ਹੜ੍ਹਾਂ ਦੇ ਨੁਕਸਾਨ ਦੀਆਂ ਤਸਵੀਰਾਂ ਆਪਾਂ ਸਾਰਿਆਂ ਨੇ ਮੀਡੀਆ, ਸੋਸ਼ਲ ਮੀਡੀਆ ਦੇ ਰਾਹੀਂ ਵੇਖੀਆਂ, ਪਰ ਹੁਣ ਜ਼ਿੰਦਗੀ ਪਰਤ ਰਹੀ ਹੈ ਘਰਾਂ ਵੱਲ ਨੂੰ, ਪਰ ਬਹੁਤੇ ਘਰਾਂ ਦੇ ਵਿੱਚ ਹਾਲੇ ਵੀ ਜ਼ਿੰਦਗੀ ਡਰ ਦੇ ਸਾਏ ਹੇਠ ਗੁਜ਼ਰ ਰਹੀ ਹੈ।
ਕਲਾਕਾਰ ਆ ਰਹੇ, ਮਨਕੀਰਤ ਆ ਰਿਹਾ ਵੀਰੇ, ਪਲੀਜ਼ ਮੈਂ ਉਹਦੇ ਅੱਗੇ ਹੱਥ ਜੋੜ ਤੇ ਮਿੰਨਤ ਕਰਦੀ ਹਾਂ, ਪਲੀਜ਼ ਸਾਡੇ ਘਰ ਦੇ ਆ ਤੇ ਹਾਲਾਤ ਵੇਖ ਲਵੇ, ਜਿਵੇਂ ਉਹਨੂੰ ਚੰਗੀ ਲੱਗੀ ਉੱਦਾਂ ਆ ਤੇ ਕਰ ਜਾਵੇ। ਅਸੀਂ ਕੋਈ ਮੰਗਤੇ ਨਹੀਂ ਸੀਗੇ, ਆਪਦੀ ਘਰ ਬਣਾ ਲਿਆ ਸੀ। ਕਹਿੰਦੇ ਸੀ ਸਾਡੇ ਬੱਚੇ ਆ, ਅਸੀਂ ਆਪਦੀ ਰੋਟੀ ਕਮਾ ਕੇ ਖਾ ਲਵਾਂਗੇ, ਪਰ ਨਹੀਂ। ਅੱਜ ਪਲੀਜ਼ ਮਨਕੀਰਤ ਨੂੰ ਬੇਨਤੀ ਕਰਦੀ ਹਾਂ, ਮਨਕੀਰਤ ਆ ਤੇ ਸਾਡਾ ਘਰ ਵੇਖੇ, ਜਿਵੇਂ ਉਹਨੂੰ ਚੰਗੀ ਲੱਗੇ ਉੱਦਾਂ ਦਾ ਕਰ ਜਾਵੇ।
ਸਰ, ਪਾਣੀ ਇੰਨੇ ਦਾ ਚੱਲਦਾ ਰਿਹਾ, ਹੁਣ ਅੰਦਰੋਂ ਨੀਆਂ ਬੈਠੀਆਂ ਹੋਈਆਂ ਨੇ, ਮਕਾਨ ਦਾ ਕੀ ਪਤਾ ਕਿਹੜੇ ਵੇਲੇ ਵੀ ਡਿੱਗ ਸਕਦਾ ਹੈ। ਸਾਡੇ ਕੋਲ ਕੋਈ ਜ਼ਮੀਨ ਨਹੀਂ ਹੈ, ਅਸੀਂ ਮਿਹਨਤੀ ਬੰਦੇ ਹਾਂ। ਹੁਣ ਤੱਕ ਮੈਂ 10 ਤੋਂ 12 15 ਸਾਲ ਭੱਠੇ 'ਤੇ ਕੰਮ ਕੀਤਾ, ਇੱਟ ਰੋੜਾ ਜੋੜ ਕੇ ਇੱਥੋਂ ਤੱਕ ਅੱਪੜੇ ਹਾਂ। ਜੇ ਅੱਜ ਸਾਡਾ ਘਰ ਨੁਕਸਾਨ ਜਾਂਦਾ, ਸਾਥੋਂ ਅੱਜ ਝੁੱਗੀ ਵੀ ਨਹੀਂ ਬਣਨੀ। ਤੇ ਰਾਤ ਨੂੰ ਬੱਚੇ ਸੌਂਦੇ ਨੇ, ਰਾਤ ਨੂੰ ਡਰਦੇ ਨੇ ਵੀ ਦਰਿਆ ਮੋਢੇ ਚੱਲਦਾ ਪਿਆ, ਕਿਹੜੇ ਵੇਲੇ ਡਿੱਗ ਸਕਦਾ ਹੈ।
ਦੋ ਸਾਡੇ ਬੱਚੇ ਆ, ਅਸੀਂ ਮਿਹਨਤ ਕਰ ਕਰ ਤੇ ਘਰ ਬਣਾਏ। ਅੱਜ ਹੁਣ ਵੇਖੋ, ਕੋਈ ਇਹਨਾਂ ਦੀ ਮਿਹਨਤ ਸਾਨੂੰ ਹੈ ਹੀ ਨਹੀਂ ਕਿ ਵੀ ਘਰ ਬਚੂਗਾ। ਅਸੀਂ ਰਾਤ ਸੌਂਦੇ, ਜਦੋਂ ਖੰਮਾਂ ਡਿੱਗਦੀਆਂ ਤੇ ਬੱਚੇ ਉੱਠ ਉੱਠ ਤੇ ਬੈਠ ਜਾਂਦੇ ਆ, ਮੰਮੀ ਆਪਾਂ ਕਿੱਥੇ ਜਾਣਾ, ਡੈਡੀ ਆਪਾਂ ਕਿੱਥੇ ਜਾਈਏ, ਆਪਣੇ ਘਰੇ ਦਰਿਆ ਆ ਗਿਆ, ਲਾਗੇ ਆ ਗਿਆ, ਕਮਰੇ ਡਿੱਗ ਜਾਣਗੇ।
ਸਾਡੇ ਕੋਲ 2023 ਚ ਪਾਣੀ ਆਇਆ ਸੀ ਤੇ ਉਦੋਂ ਫਲੱਸ਼ਾਂ ਫਲੁੱਸ਼ਾਂ ਡਿੱਗੇ ਸਾਡੇ, ਉਹ ਨਹੀਂ ਬਣ ਹੋਈਆਂ। ਜੇ ਮਕਾਨ ਡਿੱਗੇ ਤਾਂ ਅਸੀਂ ਕਿੱਥੋਂ ਬਣਾ ਲਾਂਗੇ ਜੀ? ਬਹੁਤ ਹੀ ਹਾਲਾਤ ਮਾੜੇ ਨੇ, ਹੱਦੋਂ ਬਾਹਲੇ ਜੀ। ਇੱਥੇ ਰਾਤ ਨੂੰ ਹੁਣ ਤਾਂ ਮੰਨ ਕੇ ਚਲੋ ਰਾਤ ਕਦੋਂ ਪਵੇਗੀ, ਰਾਤ ਨੂੰ ਘੱਟ ਤੋਂ ਘੱਟ ਵੀ ਇੱਕ ਦੋ ਸੱਪ ਤਾਂ ਪੱਕੇ ਨਿਕਲਣਗੇ ਨਿਕਲਣਗੇ ਇੱਥੋਂ ਜੀ।
ਹੜ੍ਹਾਂ ਦੇ ਨੁਕਸਾਨ ਦੀਆਂ ਤਸਵੀਰਾਂ ਆਪਾਂ ਸਾਰਿਆਂ ਨੇ ਮੀਡੀਆ, ਸੋਸ਼ਲ ਮੀਡੀਆ ਦੇ ਰਾਹੀਂ ਵੇਖੀਆਂ, ਪਰ ਹੁਣ ਜ਼ਿੰਦਗੀ ਪਰਤ ਰਹੀ ਹੈ ਘਰਾਂ ਵੱਲ ਨੂੰ, ਪਰ ਬਹੁਤੇ ਘਰਾਂ ਦੇ ਵਿੱਚ ਹਾਲੇ ਵੀ ਜ਼ਿੰਦਗੀ ਡਰ ਦੇ ਸਾਏ ਹੇਠ ਗੁਜ਼ਰ ਰਹੀ ਹੈ। ਪਿੰਡ ਟੇਂਡੀ ਵਾਲਾ ਖੜ੍ਹੇ ਹਾਂ। ਟੇਂਡੀ ਵਾਲਾ ਭਾਰਤ ਦਾ ਅਖੀਰਲਾ ਪਿੰਡ ਹੈ, ਪੰਜਾਬ ਦਾ ਅਖੀਰਲਾ ਪਿੰਡ ਹੈ ਤੇ ਇਸ ਤੋਂ ਬਾਅਦ ਅੱਗੇ ਨਾਲ ਪਾਕਿਸਤਾਨ ਦਾ ਬਾਰਡਰ ਲੱਗਦਾ ਹੈ। ਸਤਲੁਜ ਦਰਿਆ ਜਮਾਂ ਇਹਨਾਂ ਦੇ ਬੂਹੇ ਦੇ ਮੂਹਰ ਦੀ ਲੰਘਦਾ ਹੈ। ਇਹ ਤਸਵੀਰਾਂ ਉਸ ਘਰ ਦੀਆਂ ਨੇ ਜਿਹੜਾ ਘਰ ਸਤਲੁਜ ਦਰਿਆ ਨੇ ਬੁਰੀ ਤਰ੍ਹਾਂ ਨੁਕਸਾਨ ਕਰਕੇ ਰੱਖਤਾ। ਕੀਮਤੀ ਸਮਾਨ, ਕਣਕ ਦਾਣੇ ਤੇ ਹੋਰ ਇਹਨਾਂ ਨੇ ਆਪਣੇ ਕੋਠੇ ਤੇ ਰੱਖ ਲਿਆ, ਪਰ ਆਹ ਜਿਹੜਾ ਹੈਗਾ ਘਰ ਬੁਰੀ ਤਰ੍ਹਾਂ ਨੁਕਸਾਨ ਹੈਗਾ। ਪਾਣੀ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਹਾਲੇ ਵੀ ਉਸ ਕੰਧ ਦੇ ਉੱਪਰ ਛਪੀਆਂ ਹੋਈਆਂ ਨੇ, ਜਿੱਥੇ ਪੂਰੀ ਤਰ੍ਹਾਂ ਨਿਸ਼ਾਨ ਦਿਖ ਰਹੇ ਨੇ। ਵੀਰ ਦੇ ਨਾਲ ਗੱਲਬਾਤ ਕਰਾਂਗੇ। ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ, ਪਿੰਡ ਟੇਂਡੀ ਵਾਲੇ ਦੇ ਰਹਿਣ ਵਾਲੇ ਹਾਂ ਜੀ। ਤੇ ਆ ਤੁਸੀਂ ਵੇਖੋ ਜੀ, ਸਤਲੁਜ ਦਰਿਆ ਵਗਦਾ ਆਪਣੇ ਅੱਜ ਤੋਂ ਪਹਿਲਾਂ ਬਹੁਤ ਘੱਟ ਤੋਂ ਘੱਟ ਵੀ 10 ਤੋਂ 8-10 ਕਿੱਲੇ ਦੂਰ ਸੀਗਾ। ਇਹ ਚੱਲਦਾ ਚੱਲਦਾ ਟਾਲ ਲਾਉਂਦਾ ਲਾਉਂਦਾ ਆਪਣੇ ਘਰ ਤੋਂ ਵੱਧ ਤੋਂ ਵੱਧ ਹੁਣ ਲਾਗੇ ਹੀ ਆ ਗਿਆ ਜੀ। ਇਹ ਕਦੋਂ ਵੀ ਡਿੱਗ ਸਕਦਾ ਵਿੱਚ ਜੀ। ਤੇ ਸਾਡੀ ਵੱਧ ਤੋਂ ਵੱਧ ਕਿਤੇ ਨਾ ਕਿਤੇ ਸੁਣਾਈ ਹੈ, ਹੈਲਪ ਕੀਤੀ ਜਾਵੇ ਵੀਰੇ।
ਮੈਂ ਜਿਵੇਂ ਵੇਖ ਰਿਹਾ ਵੀ ਤੁਹਾਡਾ ਘਰ ਹੁਣ ਪੂਰੀ ਤਰ੍ਹਾਂ ਨੁਕਸਾਨਿਆ ਗਿਆ, ਰੱਬ ਨਾ ਕਰੇ ਕਦੇ ਕੋਈ ਇਹੋ ਜਿਹੀ ਗੱਲ ਹੋਵੇ ਵੀ ਕਿਸੇ ਵੇਲੇ ਵੀ ਡਿੱਗ ਸਕਦਾ।
ਹਾਂਜੀ।
ਜਿਹੜੇ ਤਰੀਕੇ ਨਾਲ ਪਾਣੀ ਦੀ ਸਲਾਬ ਚੜੀ ਹੋਈ ਹੈ, ਜਿਸ ਤਰੀਕੇ ਨਾਲ ਤੁਹਾਡੀਆਂ ਨੀਹਾਂ ਕਮਜ਼ੋਰ ਹੋ ਗਈਆਂ ਨੇ।
ਹਾਂਜੀ ਹਾਂਜੀ। ਤੇ ਨੀਹਾਂ ਹੁਣ ਸਰ ਪਾਣੀ ਇੰਨੇ ਦਾ ਚੱਲਦਾ ਰਿਹਾ, ਹੁਣ ਅੰਦਰੋਂ ਨੀਹਾਂ ਬੈਠੀਆਂ ਹੋਈਆਂ ਨੇ, ਮਕਾਨ ਦਾ ਕੀ ਪਤਾ ਕਿਹੜੇ ਵੇਲੇ ਵੀ ਡਿੱਗ ਸਕਦਾ ਹੈ। ਸਾਡੇ ਕੋਲ ਕੋਈ ਜ਼ਮੀਨ ਨਹੀਂ ਹੈ, ਅਸੀਂ ਮਿਹਨਤੀ ਬੰਦੇ ਹਾਂ। ਹੁਣ ਤੱਕ ਮੈਂ 10 ਤੋਂ 12 15 ਸਾਲ ਭੱਠੇ 'ਤੇ ਕੰਮ ਕੀਤਾ, ਇੱਟ ਰੋੜਾ ਜੋੜ ਕੇ ਇੱਥੋਂ ਤੱਕ ਅੱਪੜੇ ਹਾਂ। ਜੇ ਅੱਜ ਸਾਡਾ ਘਰ ਨੁਕਸਾਨ ਜਾਂਦਾ, ਸਾਥੋਂ ਅੱਜ ਝੁੱਗੀ ਵੀ ਨਹੀਂ ਬਣਨੀ।
ਤੁਸੀਂ ਘਰੇ ਕਿੱਦੇ ਆਏ ਹੋ ਵਾਪਸ?
ਸਾਨੂੰ ਅੱਜ ਚੌਥਾ ਦਿਨ ਹੈ ਜੀ ਘਰੇ ਆਏ ਨੂੰ ਜੀ। ਸਾਡਾ ਰਸਤੇ ਤੇ ਆ ਵੇਖ ਲਓ ਤੁਸੀਂ, ਨਿਗਾਹ ਮਾਰ ਕੇ ਮਾੜਾ ਜਿਹਾ, ਸਾਨੂੰ ਰਸਤਾ ਵੀ ਹੈ ਨਹੀਂ ਵੀ ਘਰ ਨੂੰ ਆਉਣ ਵਾਸਤੇ ਇੱਥੇ ਜੀ। ਤੇ ਰਾਤ ਨੂੰ ਬੱਚੇ ਸੌਂਦੇ ਨੇ, ਰਾਤ ਨੂੰ ਡਰਦੇ ਨੇ ਵੀ ਦਰਿਆ ਮੋਢੇ ਚੱਲਦਾ ਪਿਆ, ਕਿਹੜੇ ਵੇਲੇ ਡਿੱਗ ਸਕਦਾ ਹੈ।
ਅੱਛਾ, ਜਦੋਂ ਹੜ੍ਹ ਨਹੀਂ ਆਏ ਸੀ ਉਦੋਂ ਆਹ ਕੰਧ ਹੈਗੀ ਸੀ ਇੱਥੇ?
ਹਾਂਜੀ ਹਾਂਜੀ, ਕੰਧ ਸੀਗੀ ਜੀ। ਹਾਂਜੀ।
ਹੁਣ ਤਾਂ ਇੱਥੇ ਐਂ ਲੱਗਦਾ ਵੀ ਕੁਝ ਵੀ ਨਹੀਂ, ਉਜਾੜ ਆ।
ਹਾਂਜੀ ਹਾਂਜੀ, ਹੁਣ ਤਾਂ ਸਾਰੀ ਉਜਾੜ ਲੱਗਦੀ ਸਾਹਿਬ ਜੀ। ਆ ਸਾਡੇ ਕੋਲ 2023 ਚ ਪਾਣੀ ਆਇਆ ਸੀ ਜੀ ਤੇ ਉਦੋਂ ਫਲੱਸ਼ਾਂ ਫਲੁੱਸ਼ਾਂ ਡਿੱਗੇ ਸਾਡੇ, ਉਹ ਨਹੀਂ ਬਣ ਹੋਈਆਂ। ਜੇ ਮਕਾਨ ਡਿੱਗੇ ਤਾਂ ਅਸੀਂ ਕਿੱਥੋਂ ਬਣਾ ਲਾਂਗੇ ਜੀ? ਮਿਹਨਤ ਨਾਲ ਤਾਂ ਰੋਟੀ ਨਹੀਂ ਪੂਰੀ ਹੁੰਦੀ ਤੇ ਮਕਾਨ ਕਿੱਥੋਂ ਬਣਾਵਾਂਗੇ?
ਸੋ ਇਹ ਪਰਿਵਾਰ ਆ ਵੀਰ ਦਾ, ਗੁੜੀਆ ਹੈ, ਉਹਨਾਂ ਦੇ ਪਤਨੀ ਨੇ। ਭੈਣ ਜੀ, ਜਿਹੜੇ ਤਰੀਕੇ ਨਾਲ ਅਸੀਂ ਵੇਖ ਰਹੇ ਹਾਂ, ਉਧਰ ਬਾਈ ਜੀ ਕਹਿੰਦੇ ਪਿਛਲੀ ਵਾਰ ਹੜ੍ਹਾਂ ਵੇਲੇ ਲੈਟਰਿੰਗਾਂ ਡਿੱਗ ਪਈਆਂ ਸੀਗੀਆਂ, ਹੁਣ ਘਰ ਨੂੰ ਹੋਰ ਜ਼ਿਆਦਾ ਜਿਹੜਾ ਹੈਗਾ ਨੁਕਸਾਨ ਹੋਇਆ ਹੈਗਾ। ਜ਼ਿੰਦਗੀ ਬੇਸ਼ੱਕ ਦੁਬਾਰੇ ਪਰਤ ਰਹੀ ਹੈ, ਦੁਬਾਰੇ ਘਰਾਂ ਦੇ ਵਿੱਚ ਆ ਗਏ ਨੇ, ਹੋਰ ਪਰਿਵਾਰ ਵੀ ਆ ਗਏ ਨੇ, ਪਰ ਤੁਸੀਂ ਤਾਂ ਜਿਹੜਾ ਹੈਗਾ 24 ਘੰਟੇ ਡਰ ਦੇ ਹੇਠ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਡਰਦੇ ਆ। ਤੇ ਜਿਵੇਂ ਅਜੇ ਕਟਾਰ ਰੁਕੀ ਨਹੀਂ, ਲੱਗੀ ਹੋਈ ਆ, ਗੱਟੇ ਲਾਉਂਦੇ ਪਏ ਆ, ਉਹ ਪਿੱਛੇ ਗੱਟੇ ਲੱਗ ਗਏ, ਜੇ ਸਾਡੇ ਘਰ ਦੇ ਲਾਗੇ ਨਹੀਂ ਲੱਗੇ। ਕਨਾਲ ਵਾਟ ਹੈਗੀ ਆ, ਕਨਾਲ ਤੋਂ ਵੀ ਘੱਟ ਆ, ਜੋ ਸਤਲੁਜ ਦਰਿਆ ਹੈ ਸਾਡੇ ਨਜ਼ਦੀਕ ਹੀ ਆ। ਤੇ ਸਾਡੇ ਕੋਲ ਤਾਂ ਲੈਟਰਿੰਗ ਬਾਥਰੂਮ ਨਹੀਂ ਬਣੇ ਤਾਂ ਅਸੀਂ ਘਰ ਕਿੱਥੋਂ ਬਣਾ ਲਾਂ? ਮਿਹਨਤ ਦੇ ਨਾਲ ਅਸੀਂ ਜੋ 5 ਮਰਲੇ 10 ਜਗ੍ਹਾ ਲਈ ਸੀਗੀ, ਉੱਥੇ ਅਸੀਂ ਘਰ ਬਣਾਇਆ ਸੀ ਇੰਨੀ ਮਿਹਨਤ ਦੇ ਨਾਲ। ਦੋ ਸਾਡੇ ਬੱਚੇ ਆ, ਅਸੀਂ ਮਿਹਨਤ ਕਰ ਕਰ ਤੇ ਘਰ ਬਣਾਏ। ਅੱਜ ਹੁਣ ਵੇਖੋ, ਕੋਈ ਇਹਨਾਂ ਦੀ ਮਿਹਨਤ ਸਾਨੂੰ ਹੈ ਹੀ ਨਹੀਂ ਕਿ ਵੀ ਘਰ ਬਚੂਗਾ। ਅਸੀਂ ਰਾਤ ਸੌਂਦੇ, ਜਦੋਂ ਖੰਮਾਂ ਡਿੱਗਦੀਆਂ ਤਾਂ ਬੱਚੇ ਉੱਠ ਉੱਠ ਤੇ ਬੈਠ ਜਾਂਦੇ ਆ, ਮੰਮੀ ਆਪਾਂ ਕਿੱਥੇ ਜਾਣਾ, ਡੈਡੀ ਆਪਾਂ ਕਿੱਥੇ ਜਾਈਏ, ਆਪਣੇ ਘਰੇ ਦਰਿਆ ਆ ਗਿਆ, ਲਾਗੇ ਆ ਗਿਆ, ਕਮਰੇ ਡਿੱਗ ਜਾਣਗੇ। ਪਰ ਮਜਬੂਰੀ ਹੈ ਵੀਰੇ, ਹੁਣ ਕਿਸੇ ਦੇ ਘਰੇ ਇੰਨਾ ਟਾਈਮ ਨਹੀਂ ਰਿਹਾ ਜਾਂਦਾ ਤੇ ਅਸੀਂ ਇੱਥੇ ਰਹਿੰਦੇ ਹਾਂ। ਅਸੀਂ ਇਹ ਫੀਲ ਕਰਦੇ ਹਾਂ, ਜੇ ਕੋਈ ਵੀ, ਅਸੀਂ ਮਿਹਨਤ ਕਰਦੇ ਹਾਂ, ਜੇ ਕੋਈ ਵੀ ਹੈਲਪ ਕਰਨਾ ਚਾਹਵੇ ਸਾਡੇ ਪਲੀਜ਼ ਘਰ ਵਾਸਤੇ ਹੈਲਪ ਕਰੇ। ਸਾਡੀ ਕੋਈ ਪੈਲੀ ਨਹੀਂ ਹੈਗੀ, ਪੈਲੀ ਤਾਂ ਇਸ ਵਾਰੀ ਜਿਵੇਂ ਕਿ ਮਾਰੀ ਗਈ, ਕਣਕ ਹੋ ਜੂਗੀ, ਪਰ ਸਾਨੂੰ ਕੋਈ ਉਮੀਦ ਇੱਦਾਂ ਦੀ ਨਹੀਂ ਹੈਗੀ ਵੀਰੇ ਵੀ ਜੋ ਸਾਡੇ ਘਰ ਡਿੱਗ ਗਿਆ ਤਾਂ ਅਸੀਂ ਬਣਾ ਸਕਾਂਗੇ, ਬਿਲਕੁਲ ਨਹੀਂ ਬਣਾ ਸਕਦੇ। ਅਸੀਂ ਬਹੁਤ ਜ਼ਿਆਦਾ ਦੁਖੀ ਹਾਂ। ਜੇ ਹੈਲਪ ਕਰਨਾ ਚਾਹੁੰਦਾ ਸਾਡੇ ਘਰ ਤੱਕ ਕਰੇ, ਜੋ ਕਿ ਪਿੰਡ ਦੀ ਸਹਾਇਤਾ ਹੈ, ਜ਼ਮੀਨਾਂ ਵਾਲੇ ਤਾਂ ਮੁਆਵਜ਼ਾ ਮਿਲ ਜਾਊਗਾ, ਕੁਛ ਉਹਨਾਂ ਦੇ ਬਾਈਕ ਵੀ ਟਰੈਕਟਰ ਮਿਲ ਜਾਂਦੇ, ਬੀਜ ਮਿਲ ਜਾਣਗੇ। ਸਾਨੂੰ ਕੀ ਮਿਲੇਗਾ ਸਰਕਾਰਾਂ ਤੋਂ? ਨਾ ਤਾਂ ਸਰਕਾਰ ਕੁਛ ਦੇ ਰਹੀ, ਜੋ ਹੈਲਪ ਕਰਨ ਦੇ ਲਈ ਆਉਂਦੇ ਨੇ। ਵੇਖੋ ਜੀ, ਪਿੰਡ ਹੈ, ਉਹ ਵੀ ਲੈ ਕੇ ਤੇ ਆਪਦੇ ਆਪੋ ਆਪਦੇ ਜਿੱਥੇ ਕਿਤੇ ਜੀਅ ਕਰਦਾ ਲੈ ਲੈਂਦਾ, ਸਾਨੂੰ ਕੋਈ ਕੁਛ ਨਹੀਂ ਦੇ ਰਿਹਾ। ਅਪੀਲ ਹੈ, ਮੈਂ ਮਿਹਨਤ ਕਰਦੀ ਹਾਂ, ਜੋ ਕੋਈ ਹੈਲਪ ਕਰਨਾ ਚਾਹਵੇ ਪਲੀਜ਼ ਸਾਡਾ ਘਰ ਵੇਖ ਕੇ ਜਿਵੇਂ ਕਿਸੇ ਨੂੰ ਚੰਗੀ ਲੱਗੇ ਉੱਦਾਂ ਦੀ ਕੋਈ ਹੈਲਪ ਕਰ ਸਕਦਾ।
ਜ਼ਰੂਰ ਭੈਣ ਜੀ, ਮਦਦ ਕਰਨਗੇ, ਗੁਰੂ ਮਹਾਰਾਜ ਦੀ ਕਿਰਪਾ, ਸਾਰੇ ਮਦਦ ਵਾਲੇ ਆ ਰਹੇ ਨੇ, ਤੁਹਾਡੇ ਪਿੰਡਾਂ ਤੱਕ ਵੀ ਜ਼ਰੂਰ ਪਹੁੰਚਣਗੇ। ਉੱਧਰ ਚਲੋ ਜਿਹੜੇ ਪਾਸੇ ਜ਼ਿਆਦਾ ਇੱਕ ਵਾਰੀ ਨੁਕਸਾਨ ਹੋਇਆ ਉੱਧਰ ਆ, ਇੱਧਰ ਅੱਗੇ ਦਿਖਾ ਦਈਏ। ਆਹ ਮਿੱਟੀ ਹੁਣ ਚੜੀ ਹੋਈ ਹੈ ਜਦੋਂ ਹੜ੍ਹ ਆਏ ਸੀ?
ਹਾਂਜੀ, ਹਾਂਜੀ, ਹਾਂਜੀ ਜੀ।
ਇੱਧਰ ਵੀ ਮੈਂ ਵੇਖ ਰਿਹਾ ਹਲੇ ਵੀ ਮਿੱਟੀ ਤੁਹਾਡੇ ਚੁੱਲ੍ਹੇ ਚੌਂਕੇ ਤੇ ਪਈ ਹੋਈ ਹੈ।
ਹਾਂਜੀ ਹਾਂਜੀ ਜੀ ਜੀ, ਉਹ ਵੇਖੋ ਕਿਵੇਂ ਪਈ ਹੈ, ਤਾਂ ਕੂਲਰ ਵਗੈਰਾ ਵੇਖੋ, ਸਾਰਾ ਸਮਾਨ ਟੁੱਟਿਆ ਹੋਇਆ ਵੀਰੇ। ਹਾਂਜੀ, ਤੇ ਬੁਰੀ ਤਰ੍ਹਾਂ ਹੀ ਹਾਲ ਅੰਦਰ ਘਰ ਦੇ ਵੇਖੇ ਜਾਵਣ ਕਿੱਦਾਂ ਦੇ ਆ ਹੋਏ ਪਏ ਆ, ਬਹੁਤ ਜ਼ਿਆਦਾ ਮਾੜੇ ਹਾਲ ਆ। ਤਾਂ ਅਸੀਂ ਬਹੁਤ ਜ਼ਿਆਦਾ ਔਖੇ ਹੈਗੇ ਆ। ਨਾ ਸਰਦੀ ਮਾਰੇ ਜੇ ਕਿ ਇੱਥੇ ਅਸੀਂ ਰਹਿ ਰਹੇ ਹਾਂ, ਮਿਹਨਤ ਕਰ ਕਰ ਤੇ ਘਰ ਬਣਾਇਆ, ਜੋ ਜਿੰਨੀ ਕੁ ਮਿਹਨਤ ਕਰਦੇ ਸੀ ਲੋਕਾਂ ਦੀ, ਜਿਵੇਂ ਕਿ ਜ਼ਿਮੀਂਦਾਰਾਂ ਬਣੇ ਨੌਕਰੀ ਲੱਗ ਕੇ ਸੀਰੀ ਬੰਦਾ ਹੋ ਕੇ ਜਾ ਤੇ ਦੋਨਾਂ ਜੀਆਂ ਨੇ ਕੰਮ ਕਰਨਾ, ਇੱਥੋਂ ਤੱਕ ਪਹੁੰਚੇ ਸੀ, ਪਰ ਸਤਲੁਜ ਦਰਿਆ ਨੇ ਫਿਰ ਆ ਤੇ ਤਹਿਸ ਨਹਿਸ ਕਰਤੀ ਹੈ ਸਾਡੇ ਘਰ ਦੀ।
ਪਾਣੀ ਆ ਨਿਸ਼ਾਨ ਹਾਲੇ ਤੱਕ ਪਏ ਆ ਵੀ ਇੱਥੋਂ ਤੱਕ ਸੀ?
ਨਹੀਂ, ਇੰਨੇ ਤੱਕ ਸੀਗਾ ਪਾਣੀ, ਉਹ ਸਲਾਬ ਚੜੀ ਹੋਈ ਹੈ ਇੰਨੇ ਤੱਕ। ਹਾਂਜੀ, ਹਾਂਜੀ, ਹਾਂ, ਇੱਥੋਂ ਤੱਕ ਸੀਗੇ ਪਾਣੀ।
ਤੇ ਇੱਧਰ ਮਿੱਟੀ ਹਾਲੇ ਵੀ ਪਈ ਆ ਤੁਹਾਡੇ?
ਮਿੱਟੀ ਘੱਟੋ ਘੱਟ ਇੱਥੇ 2-2 ਫੁੱਟ ਸੀਗਾ ਜੀ। ਇਹ ਤਾਂ ਅਸੀਂ ਜੰਦਰੇ ਨਾਲ ਖਿੱਚੀ ਹੈ, ਕਿਵੇਂ ਮੰਨ ਕੇ ਵੱਟਾਂ ਪਾਉਣਾ ਜੰਦਰਾ ਨਹੀਂ ਹੁੰਦਾ, ਉਹ ਤਾਂ ਮਿੱਟੀ ਖਿੱਚ ਖਿੱਚ ਕੇ ਬਾਹਰ ਕੱਢੀ ਹੈ ਜੀ। ਬਹੁਤ ਮਿੱਟੀ ਸੀਗੀ ਜੀ। ਬਹੁਤ ਹੀ ਹਾਲਾਤ ਮਾੜੇ ਨੇ ਹੱਦੋਂ ਬਾਹਲੇ ਜੀ। ਇੱਥੇ ਰਾਤ ਨੂੰ ਹੁਣ ਤਾਂ ਮੰਨ ਕੇ ਚਲੋ ਰਾਤ ਕਦੋਂ ਪਵੇਗੀ, ਰਾਤ ਨੂੰ ਘੱਟ ਤੋਂ ਘੱਟ ਵੀ ਇੱਕ ਦੋ ਸੱਪ ਤਾਂ ਪੱਕੇ ਨਿਕਲਣਗੇ ਨਿਕਲਣਗੇ ਇੱਥੋਂ ਜੀ। ਤੁਸੀਂ ਵੇਖ ਰਹੇ ਮਗਰ ਗੰਦ ਵੱਜਿਆ ਸਾਰੇ, ਕੋਈ ਸਾਫ਼ ਸਫਾਈ ਤਾਂ ਹੈ ਨਹੀਂ, ਮੱਛਰ ਬਹੁਤ ਹੈ ਇੱਥੇ। ਅਸੀਂ ਤਾਂ ਇਹੋ ਇੱਕ ਬੇਨਤੀ ਕਰਦੇ ਹਾਂ ਵੀ ਸਾਡੀ ਕੋਈ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।
ਸੋ ਇੱਕ ਮਿਹਨਤਕਸ਼ ਮਜ਼ਦੂਰ ਪਰਿਵਾਰ ਆ, ਸਾਥੀਓ, ਪਤੀ ਪਤਨੀ ਖੜੇ ਨੇ, ਬੱਚੀ ਇਹਨਾਂ ਦੀ, ਦੋ ਗੁੱਡੀਆਂ ਨੇ। ਤੇ ਇੱਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇੱਕਦਮ ਹੜ੍ਹਾਂ ਨੇ ਜਿਹੜਾ ਹੈਗਾ ਜਾਂ ਸਤਲੁਜ ਦਰਿਆ ਨੇ, ਐਂ ਨਹੀਂ ਪਤਾ ਵੀ ਇਹ ਘਰ ਹੈ ਕਿ ਜਾਂ ਉਜਾੜ 'ਚ ਜੰਗਲ 'ਚ ਰਹਿੰਦੇ ਨੇ। ਆ ਮਿੱਟੀ ਦੇਖੋ ਕਿੰਨੀ ਚੜ੍ਹ ਗਈ ਹੈ ਤੇ ਆਹ ਨਾਲ ਦਰਿਆ ਆ ਗਿਆ ਸਾਹਮਣੇ। ਇਹ ਤਸਵੀਰ ਹੈ ਇਸ ਘਰ ਦੀ ਕਿ ਇੱਥੇ ਮਿੱਟੀ ਐਡੀ ਐਡੀ ਚੜ੍ਹ ਗਈ ਹੈ ਤੇ ਆਹ ਸਾਹਮਣੇ ਤੁਸੀਂ ਦਰਿਆ ਵੇਖ ਰਹੇ ਹੋ। ਸੋ ਬਿਲਕੁਲ ਬੂਹੇ ਤੇ ਇੱਕ ਕਹਿ ਸਕਦੇ ਹਾਂ ਕਿ ਕਨਾਲ ਦਾ ਫਰਕ ਵੀ ਨਹੀਂ ਹੈ, ਇੱਕ ਕਨਾਲ ਦਾ 10-15 ਮਰਲਿਆਂ ਦਾ ਫਰਕ ਵੀ ਨਹੀਂ ਹੈ ਔਰ ਸਤਲੁਜ ਦਰਿਆ ਬਿਲਕੁਲ ਨਾਲ ਲੰਘ ਰਿਹਾ। ਇੱਥੋਂ ਵੀ ਜਿਹੜੀ ਕੰਧ ਸੀਗੀ ਵੀਰੇ, ਉਹ ਵੀ ਢਹਿ ਗਈ ਹੈ?
ਹਾਂਜੀ, ਢਹਿ ਗਈ, ਢਹਿ ਗਈ ਜੀ ਕੰਧ, ਸਾਰੀ ਕੰਧ ਢਹਿ ਗਈ ਜੀ। ਕੁਛ ਨਹੀਂ ਰਹਿ ਗਿਆ ਜੀ ਹੁਣ ਤਾਂ, ਬਸ ਇਹ ਕੋਈ ਚੰਦ ਦਿਨ ਹੀ ਨੇ, ਮੰਨ ਕੇ ਚੱਲੇ ਕਦੋਂ ਵੀ ਡਿੱਗ ਸਕਦਾ, ਕੋਈ ਇਹਦਾ ਵਿਸ਼ਵਾਸ ਹੀ ਨਹੀਂ ਜੀ। ਇਸ ਕਾਰਨ ਅਸੀਂ ਤਾਂ ਥੱਲੇ ਸੌਂਦੇ ਹਾਂ ਡਰਦੇ ਡਰਦੇ, ਬੱਚਿਆਂ ਨੂੰ ਸਵਾਉਣੇ ਕਿਸੇ ਦੇ ਘਰੇ ਕੋਈ ਰਹਿਣ ਵੀ ਨਹੀਂ ਦਿੰਦਾ। ਵੀ ਇੰਨੀ ਵੀ ਸਾਡੀ ਹੈਲਪ ਨਹੀਂ ਪਿੰਡ ਦੇ ਵਿੱਚ ਵੀ ਕੋਈ ਅਸੀਂ ਸਮਾਨ ਕਿਸੇ ਦੇ ਘਰੇ ਰੱਖ ਲਈਏ। ਵੀ ਸਮਾਨ ਅਸੀਂ ਰੱਖਿਆ ਦਾ ਕੋਈ ਤਰਪਾਲ ਥੱਲੇ ਕੱਜ ਕੇ, ਕੋਈ ਸੜਕ ਤੇ, ਕੋਈ ਕਿੱਥੇ ਰੱਖਿਆ ਹੈ ਸਮਾਨ। ਅਸੀਂ ਆਵਦੇ ਘਰੇ ਸਮਾਨ ਵੀ ਨਹੀਂ ਰੱਖਿਆ ਸਾਡਾ।
ਕੋਈ ਨਹੀਂ, ਗੁਰੂ ਮਹਾਰਾਜ ਕਿਰਪਾ ਕਰੂ। ਸਮਾਜ ਸੇਵੀ ਵੀਰਾਂ ਨੂੰ ਬੇਨਤੀ ਆ, ਜਿੰਨੀਆਂ ਵੀ ਸੰਸਥਾਵਾਂ ਆ ਰਹੀਆਂ ਨੇ, ਕਿਉਂਕਿ ਟੇਂਡੀ ਵਾਲਾ ਉਹ ਪਿੰਡ ਹੈ ਜਿਹੜਾ ਬਿਲਕੁਲ ਅਖੀਰ ਤੇ ਆ, ਭਾਰਤ ਦਾ ਅਖੀਰਲਾ ਪਿੰਡ ਹੈ, ਇਸ ਤੋਂ ਅੱਗੇ ਨਾਲ ਪਾਕਿਸਤਾਨ ਦਾ ਬਾਰਡਰ ਲਾ।
ਕਰਦੇ ਹਾਂ ਜੋ ਕਿ ਕਲਾਕਾਰ ਆ ਰਹੇ, ਮਨਕੀਰਤ ਆ ਰਿਹਾ ਵੀਰੇ, ਪਲੀਜ਼ ਮੈਂ ਉਹਦੇ ਅੱਗੇ ਹੱਥ ਜੋੜ ਤੇ ਮਿੰਨਤ ਕਰਦੀ ਹਾਂ, ਪਲੀਜ਼ ਸਾਡੇ ਘਰ ਦੇ ਆ ਤੇ ਹਾਲਾਤ ਵੇਖ ਲਵੇ, ਜਿਵੇਂ ਉਹਨੂੰ ਚੰਗੀ ਲੱਗੀ ਉੱਦਾਂ ਆ ਤੇ ਕਰ ਜਾਵੇ। ਅਸੀਂ ਕੋਈ ਮੰਗਤੇ ਨਹੀਂ ਸੀਗੇ, ਆਪਦੀ ਘਰ ਬਣਾ ਲਿਆ ਸੀ। ਕਹਿੰਦੇ ਸੀ ਸਾਡੇ ਬੱਚੇ ਆ, ਅਸੀਂ ਆਪਦੀ ਰੋਟੀ ਕਮਾ ਕੇ ਖਾ ਲਵਾਂਗੇ, ਪਰ ਨਹੀਂ। ਅੱਜ ਪਲੀਜ਼ ਮਨਕੀਰਤ ਨੂੰ ਬੇਨਤੀ ਕਰਦੀ ਹਾਂ, ਮਨਕੀਰਤ ਆ ਤੇ ਸਾਡਾ ਘਰ ਵੇਖੇ, ਜਿਵੇਂ ਉਹਨੂੰ ਚੰਗੀ ਲੱਗੇ ਉੱਦਾਂ ਦਾ ਕਰ ਜਾਵੇ। ਪਲੀਜ਼ ਅੱਗੇ ਤੋਂ ਕਿਸੇ ਦੇ ਹੱਥ ਕੋਈ ਚੀਜ਼ ਆਂਦੀ, ਸਾਨੂੰ ਕੋਈ ਨਹੀਂ ਕੁਛ ਲੈਣ ਦਿੰਦਾ। ਸਾਰਿਆਂ ਨੂੰ ਅਸੀਂ ਇਹ ਕਹਿੰਦੇ ਸੀ, ਜਿਨ੍ਹਾਂ ਦੀ ਜ਼ਮੀਨਾਂ ਖਰਾਬ ਨੇ, ਜ਼ਮੀਨਾਂ ਵੀ ਉਹਨਾਂ ਨੂੰ ਬਣਾ ਕੇ ਦੇਣ, ਪਰ ਪਲੀਜ਼ ਅਸੀਂ ਇਹ ਮਿੰਨਤ ਕਰਦੇ ਹਾਂ ਵੀ ਆ ਕੇ ਸਾਡੇ ਘਰਾਂ ਦੇ ਹਾਲਾਤ ਵੇਖੇ ਜਾਣ, ਜਿੱਦਾਂ ਉਹਨਾਂ ਨੂੰ ਚੰਗੇ ਲੱਗੇ ਉੱਦਾਂ ਹੀ ਕਰਨ।
ਕੋਈ ਨਹੀਂ ਭੈਣ ਜੀ, ਤੁਸੀਂ ਮਨ ਨਾ ਦੁਖੀ ਕਰੋ। ਮਨਕੀਰਤ ਤੱਕ ਗੱਲ ਪਹੁੰਚਦੀ ਆ, ਗੁਰੂ ਮਹਾਰਾਜ ਉਹਨਾਂ ਦੇ ਮਨ 'ਚ ਮਿਹਰ ਪਾਵੇ, ਇੱਥੇ ਲੈ ਕੇ ਆਵੇ ਉਹਨਾਂ ਨੂੰ। ਹੋਰ ਸੰਸਥਾਵਾਂ ਤੱਕ ਜਿੰਨਾ ਕੁ ਅਸੀਂ ਹਿੰਮਤ ਹੌਸਲਾ ਕਰ ਸਕੇ, ਤੁਹਾਡੀ ਆਵਾਜ਼ ਉੱਥੋਂ ਤੱਕ ਪਹੁੰਚਾਵਾਂਗੇ। ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ, ਖਾਲਸਾ ਏਡ ਹੋ ਗਈ, ਉਹਨਾਂ ਨੇ ਵੀ ਕਿਹਾ ਵੀ ਜਿਹੜੇ ਘਰ ਨੁਕਸਾਨੇ ਗਏ ਨੇ ਹੜ੍ਹਾਂ ਦੇ ਵਿੱਚ, ਵੀ ਉਹਨਾਂ ਦਾ ਮੁਆਵਜ਼ਾ ਦੇਵਾਂਗੇ, ਉਹਨਾਂ ਦਾ ਦੁਬਾਰੇ ਜਿਹੜਾ ਹੈਗਾ ਘਰ ਬਣਾ ਕੇ ਦੇਵਾਂਗੇ। ਮਨ ਨਾ ਦੁਖੀ ਕਰੋ। ਇਹ ਚਲੋ ਠੀਕ ਹੈ, ਤੁਹਾਡੇ ਤੇ ਅੱਜ ਦੁੱਖ ਪਿਆ ਗਾ, ਦਰਿਆ ਨੇ ਜਿਹੜਾ ਹੈਗਾ ਸਾਰਾ ਕੁਝ ਤਹਿਸ ਨਹਿਸ ਕਰਤਾ, ਪਰ ਜ਼ਿੰਦਗੀ ਦੁਬਾਰੇ ਵੀ ਲੀਹ ਤੇ ਆ ਜਾਂਦੀ ਹੁੰਦੀ ਹੈ, ਮਨ ਨਾ ਦੁਖੀ ਕਰੋ।
ਜੀ, ਜ਼ਿੰਦਗੀ ਤਾਂ ਦੁਬਾਰਾ ਲਈ ਤੇ ਜਦੋਂ ਆਵੇਗੀ, ਜੇ ਘਰ ਦੁਬਾਰਾ ਬਣ ਸਕਾ ਤੇ ਫਿਰ। ਜੇ ਐਵੇਂ ਹੀ ਅੱਗੇ ਮਿਹਨਤ ਕਰ ਕਰ ਤੇ ਘਰ ਬਣਾਇਆ ਸੀ, ਜੇ ਹੁਣ ਸਤਲੁਜ ਦਰਿਆ ਦੇ ਵਿੱਚ ਜੇ ਇੱਟਾਂ ਵੀ ਸਾਰਾ ਘਰ ਚਲਾ ਜੇ, ਜਗ੍ਹਾ ਵੀ ਚਲੇ ਜਾਵੇ, ਘਰ ਸਾਰਾ ਚਲਾ ਜਾਵੇ, ਤੇ ਵੀਰ ਦੁਬਾਰਾ ਸਾਨੂੰ ਉਮੀਦ ਨਹੀਂ ਵੀ ਅਸੀਂ ਆਪਦੇ ਪੈਰਾਂ ਤੇ ਖੜੇ ਹੋ ਜਾਵਾਂਗੇ।
ਕੋਈ ਅਫਸਰ ਜਾਂ ਕੋਈ ਮੰਤਰੀ, ਲੀਡਰ ਕੋਈ ਆਏ ਹੋਣੇ ਆ, ਉਹਨਾਂ ਨਾਲ ਕੋਈ ਗੱਲ?
ਵੀਰੇ, ਕੋਈ ਗੱਲ ਨਹੀਂ ਹੋਈ, ਕੋਈ ਗੱਲ ਨਹੀਂ ਹੋਈ ਵੀਰੇ। ਹਾਂਜੀ, ਹਾਂਜੀ।
ਹੈ ਮਾਤਾ ਜੀ?
ਆਪਣੀ ਪੈਲੀ ਆ, ਇਹ ਵਿੱਚ ਦਰਿਆ ਦੇ ਗਈ ਸਾਰੀ।
ਅੱਛਾ ਜੀ।
ਝੋਨੇ ਏਡੇ ਏਡੇ ਖੜੇ ਸੀ, ਝੋਨੇ, ਕਮਾਦ ਸੀ, ਪੱਠੇ ਸੀ, ਸਭ ਗਏ ਆ। ਚਲੋ ਉੱਥੇ ਫੋਟੋ ਬਣਾਓ ਦਰਿਆ ਕੇ।
ਉੱਥੇ ਅਸੀਂ ਬਣਾ ਕੇ ਆਏ ਹਾਂ ਮਾਤਾ ਜੀ।
ਹਾਂ, ਆਪਣੀ ਇਹਨਾਂ ਦਾ ਪੁੱਛ, ਅੱਗੇ ਆਪਣੀ ਪੈਲੀ ਸੀ ਇਹਨਾਂ ਦੇ।
ਜੀ।
ਪੱਠੇ ਰੋਜ਼ ਸ਼ਾਮ ਸਵੇਰੇ ਨਾ ਕਰਿਆ।
ਸੋ ਬਿਲਕੁਲ ਬੂਹੇ ਤੇ ਆ ਗਿਆ ਦਰਿਆ ਇਹਨਾਂ ਦੇ, ਵੀਰ ਪਿੰਡ ਵਾਲੇ ਖੜੇ ਨੇ ਔਰ ਖਾਸ ਕਰਕੇ ਜਿਹੜਾ ਮਿੱਟੀ ਚੜ੍ਹ ਗਈ ਹੈ ਤੇ ਖਾਸ ਕਰਕੇ ਜਿਹੜਾ ਉੱਪਰ, ਇੱਕ ਵਾਰੀ ਸਾਥੀ ਨੂੰ ਕਹਾਂਗਾ ਕਿ ਉੱਪਰ ਜਿਹੜਾ ਸਮਾਨ ਹੈ ਸਾਰਾ ਉਹ ਤੁਸੀਂ ਦਿਖਾ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਨੁਕਸਾਨ ਹੋਇਆ ਹੈਗਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇੱਥੇ ਜਾਨਵਰਾਂ ਦਾ ਵੀ ਜਿਹੜਾ ਹੈਗਾ ਖਤਰਾ ਹੈਗਾ ਵੀ ਜਾਨਵਰ ਕਿਸ ਤਰੀਕੇ ਦੇ ਇੱਥੇ, ਜਿਵੇਂ ਬਾਈ ਜੀ ਨੇ ਦੱਸਿਆ ਵੀ ਸੱਪ ਸਲੂਤੇ ਵੀ ਆ ਜਾਂਦੇ ਆ, ਹੋਰ ਵੀ ਜਿਹੜੇ ਹੈਗੇ ਆ, ਇਹਨਾਂ ਦਾ ਵੀ ਡਰ ਆ। ਸੋ ਇੱਕ ਮਿਹਨਤਕਸ਼ ਮਜ਼ਦੂਰ ਪਰਿਵਾਰ ਹੈ, ਇਹਨਾਂ ਦਾ ਘਰ ਨੁਕਸਾਨਿਆ ਗਿਆ। ਸਾਡਾ ਫਰਜ਼ ਬਣਦਾ ਸੀ ਕਿ ਇਸ ਗੱਲ ਨੂੰ, ਇਸ ਆਵਾਜ਼ ਨੂੰ ਵੀ ਤੁਹਾਡੇ ਤੱਕ ਪਹੁੰਚਾਈਏ, ਕਿਉਂਕਿ ਜਿੱਥੇ ਫਸਲਾਂ ਦਾ ਨੁਕਸਾਨ ਹੋਇਆ ਜ਼ਿਮੀਂਦਾਰਾਂ ਦਾ ਵੱਡੇ ਪੱਧਰ ਤੇ, ਉੱਥੇ ਬਹੁਤ ਸਾਰੇ ਜਿਹੜੇ ਖੇਤ ਮਜ਼ਦੂਰ ਨੇ, ਮਿਹਨਤ ਕਰਨ ਵਾਲੇ ਲੋਕ ਨੇ ਜਾਂ ਆਪਦਾ ਕੋਈ ਹੋਰ ਕੰਮ ਧੰਦਾ ਕਰਨ ਵਾਲੇ ਲੋਕ ਨੇ, ਉਹਨਾਂ ਦੇ ਘਰ ਨੁਕਸਾਨੇ ਗਏ, ਉਹਨਾਂ ਦੇ ਆਪਦੇ ਰੁਜ਼ਗਾਰ ਵਾਲੀਆਂ ਦੁਕਾਨਾਂ ਤੇ ਆਪਦੀਆਂ ਥਾਵਾਂ ਨੁਕਸਾਨੀਆਂ ਗਈਆਂ। ਸੋ ਇਹਨਾਂ ਦਾ ਵੀ ਧਿਆਨ ਰੱਖਣ ਦੀ ਲੋੜ ਆ ਇਸ ਵੇਲੇ, ਕਿਉਂਕਿ ਅਸੀਂ ਮਦਦ ਕਰਨੀ ਆ ਜਿਹੜੀਆਂ ਸੰਸਥਾਵਾਂ ਨੇ, ਸਰਕਾਰਾਂ ਨੇ, ਤਾਂ ਉਹਨਾਂ ਦਾ ਸਾਰਾ ਅਸੈਸਮੈਂਟ ਕਰਕੇ ਫਿਰ ਜਿਹੜਾ ਹੈਗਾ ਮਦਦ ਕਰਨੀ ਬਣਦੀ ਆ। ਸੋ ਭੈਣ ਨੇ ਦੁਖੀ ਮਨ ਨਾਲ ਮਨਕੀਰਤ ਔਲਖ ਨੂੰ ਇੱਕ ਆਪਦੀ ਜਿਹੜੀ ਹੈਗੀ ਆ ਬੇਨਤੀ ਕੀਤੀ ਆ। ਮਨਕੀਰਤ ਔਲਖ ਇਸ ਗੱਲ ਨੂੰ ਵੇਖਦੇ ਆ ਜਾਂ ਉਹਨਾਂ ਦੀ ਟੀਮ ਵੇਖਦੀ ਆ ਜਾਂ ਹੋਰ ਸੰਸਥਾਵਾਂ ਵੇਖਦੀਆਂ, ਤੇ ਇੱਕ ਵਾਰੀ ਪਿੰਡ ਟੇਂਡੀ ਵਾਲਾ ਫਿਰੋਜ਼ਪੁਰ ਦੇ ਬਾਰਡਰ ਦੇ ਨਾਲ ਅਖੀਰਲਾ ਪਿੰਡ, ਇਹ ਜ਼ਰੂਰ ਇੱਥੇ ਪਹੁੰਚਣ ਤੇ ਵੀਰ ਦੀ ਇੱਕ ਵਾਰੀ ਮਦਦ ਜ਼ਰੂਰ ਕਰਨ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।